ਕਹਿੰਦੇ ਹੁੰਦੇ ਆ ਮੂੰਗੀ ਦੀ ਦਾਲ ਤੇ ਨਿਭਦੀ ਹੈ ਸਦਾ ਨਾਲ, ਪਰ ਇਹ ਸੱਚ ਵੀ ਨਹੀਂ, ਕਿਉਂਕਿ ਰੋਜ਼ ਮੂੰਗੀ ਤੋਂ ਵੀ ਜੀ ਅੱਕ ਜਾਂਦਾ। ਬਹੁਤੇ ਘਰਾਂ ਦਾ ਰੂਟੀਨ ਹੁੰਦਾ ਕਿ ਸ਼ਾਮ ਨੂੰ ਦਾਲ ਹੀ ਬਣਦੀ ਹੈ, ਪਰ ਦਾਲ ਇੱਕੋ ਜਿਹੀ ਹੋਵੇ ਇਹ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਆਪਾਂ ਵੀ ਜੀ ਅੱਜ ਬਣਾਉਣੀ ਸੀ ਦਾਲ ਤੇ ਸੋਚਿਆ ਚਲੋ ਕੋਈ ਅਲੱਗ ਜਿਹੀ ਬਣਾਉਣੀ ਹੈ ਤੇ ਜਿਹੜੀ ਬਹੁਤ ਜ਼ਿਆਦਾ ਟੇਸਟੀ ਹੋਵੇ ਤੇ ਸਭ ਨੂੰ ਬੜੀ ਪਸੰਦ ਆਵੇ। ਹਾਂਜੀ, ਇਹਦੇ ਲਈ ਆਪਾਂ ਲੈ ਲਾਂਗੇ ਦੋ ਪਿਆਜ਼ ਤੇ ਉਹਨਾਂ ਨੂੰ ਬਿਲਕੁਲ ਬਰੀਕ ਕੱਟ ਲਿਆ। ਫਿਰ ਲਏ ਜੀ ਆਪਾਂ ਦੋ ਟਮਾਟਰ ਤੇ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਕੱਟ ਲਾਂਗੇ ਜਿਵੇਂ ਤੁਸੀਂ ਤੜਕਾ ਕੱਟਦੇ ਹੋ, ਬਿਲਕੁਲ ਛੋਟਾ ਛੋਟੇ ਪੀਸ ਵਿੱਚ। ਤੇ ਉਸ ਤੋਂ ਬਾਅਦ ਲਿਆ ਜੀ ਆਪਾਂ ਅੱਧਾ ਕੱਦੂ, ਉਹਨੂੰ ਵੀ ਆਪਾਂ ਕੱਟ ਲਾਂਗੇ। ਹਾਂਜੀ, ਕੱਦੂ ਗਰਮੀ ਵਿੱਚ ਠੰਡਾ ਹੁੰਦਾ ਪਰ ਬਹੁਤੇ ਲੋਕਾਂ ਨੂੰ ਪਸੰਦ ਨਹੀਂ ਹੁੰਦਾ। ਜੇ ਤੁਸੀਂ ਇਸ ਤਰੀਕੇ ਨਾਲ ਦਾਲ ਵਿੱਚ ਬੱਚਿਆਂ ਨੂੰ ਜਾਂ ਘਰ ਦੇ ਵਿੱਚ ਕਿਸੇ ਨੂੰ ਵੀ ਜਿਹੜੇ ਕੱਦੂ ਨਹੀਂ ਖਾਂਦੇ ਤਾਂ ਖਵਾਓਗੇ, ਬੜਾ ਹੀ ਟੇਸਟੀ ਲੱਗੂ। ਬਾਕੀ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਸੀਂ ਉਹਨਾਂ ਨੂੰ ਕੱਦੂ ਖਵਾਤਾ, ਤੇ ਖਾਣਾ ਵੀ ਜ਼ਰੂਰੀ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਜੀ ਇੱਕ ਕੌਲੀ ਛੋਲਿਆਂ ਦੀ ਦਾਲ ਦੀ ਦੋ ਕੁ ਘੰਟੇ ਪਹਿਲਾਂ ਭਿਉਂ ਕੇ ਰੱਖਤੀ ਸੀ ਤੇ ਫਿਰ ਕੁੱਕਰ ਵਿੱਚ ਆਪਾਂ ਤਿੰਨ ਤੋਂ ਚਾਰ ਗਲਾਸ ਪਾਏ ਜੀ ਪਾਣੀ ਦੇ, ਇਹ ਤੁਸੀਂ ਦਾਲ ਦੇ ਹਿਸਾਬ ਨਾਲ ਪਾ ਲੈਣੇ ਹੈਗੇ। ਤੇ ਫਿਰ ਇਹਨੂੰ ਆਪਾਂ ਰੱਖਤਾ ਜੀ ਗਰਮ। ਦਾਲ ਨੂੰ ਆਪਾਂ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਧੋ ਲਿਆ ਤੇ ਫਿਰ ਆਪਾਂ ਜਦੋਂ ਪਾਣੀ ਗਰਮ ਹੋ ਗਿਆ ਤਾਂ ਤੁਸੀਂ ਦਾਲ ਨੂੰ ਕੁੱਕਰ ਦੇ ਵਿੱਚ ਪਾ ਦੇਣਾ ਹੈਗਾ। ਬਹੁਤੇ ਸ਼ਾਇਦ ਇਹ ਦਾਲ ਬਣਾਉਂਦੇ ਵੀ ਹੋਣ, ਪਰ ਜਿਨ੍ਹਾਂ ਨੇ ਨਹੀਂ ਬਣਾਈ ਤਾਂ ਇੱਕ ਵਾਰੀ ਬਣਾ ਕੇ ਤੁਸੀਂ ਜ਼ਰੂਰ ਦੇਖਿਓ, ਇਹਦਾ ਵੱਖਰਾ ਹੀ ਟੇਸਟ ਹੈ ਤੇ ਇਹ ਦੂਸਰੀਆਂ ਦਾਲਾਂ ਨਾਲੋਂ ਕਿਤੇ ਜ਼ਿਆਦਾ ਟੇਸਟੀ ਬਣਦੀ ਹੈ। ਉਸ ਤੋਂ ਬਾਅਦ ਆਪਣਾ ਕੱਟਿਆ ਹੋਇਆ ਸਾਰਾ ਸਮਾਨ ਆਪਾਂ ਦਾਲ ਦੇ ਵਿੱਚ ਹੀ ਪਾ ਦਾਂਗੇ ਜੀ, ਇਹ ਆਪਾਂ ਪਹਿਲਾਂ ਹੀ ਪਾਉਣਾ ਹੈਗਾ। ਉਸ ਤੋਂ ਬਾਅਦ ਜੀ ਜਿਵੇਂ ਹੀ ਪਾਣੀ ਗਰਮ ਹੁੰਦਾ ਗਿਆ ਤਾਂ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਮਸਾਲੇ ਜਿਹੜੇ ਆਪਾਂ ਰੂਟੀਨ ਵਿੱਚ ਯੂਜ਼ ਕਰਦੇ ਹਾਂ। ਆਪਾਂ ਪਾਈਏ ਜੀ ਹਲਦੀ, ਮਸਾਲਾ, ਨਮਕ, ਮਿਰਚ, ਧਨੀਆ ਪਾਊਡਰ, ਇਹ ਚੀਜ਼ਾਂ ਪਾਈਆਂ ਜੀ, ਬਿਲਕੁਲ ਸਾਦੇ ਮਸਾਲੇ ਜਿਹੜੇ ਆਪਾਂ ਰੂਟੀਨ ਵਿੱਚ ਯੂਜ਼ ਕਰਦੇ ਹਾਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਸਾਡੀ ਸਬਜ਼ੀ ਜਾਂ ਦਾਲ ਕਿਹੋ ਜਿਹੀ ਲੱਗੀ। ਫਿਰ ਆਪਾਂ ਇਹਨੂੰ ਕਰਾਂਗੇ ਜੀ ਮਿਕਸ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ। ਦਾਲ ਤੁਸੀਂ ਕੋਈ ਮਰਜ਼ੀ ਬਣਾਓ ਤਾਂ ਉਹਦੇ ਵਿੱਚ ਇੱਕ ਚਮਚ ਤੁਸੀਂ ਘਿਓ ਦਾ ਜ਼ਰੂਰ ਪਾ ਦਿਆ ਕਰੋ, ਕਿਉਂਕਿ ਜਦੋਂ ਵੀ ਇਹਦੀਆਂ ਬਿਸਲਾਂ ਆਉਂਦੀਆਂ ਦਾਲ ਦੀਆਂ ਤਾਂ ਫਿਰ ਬਾਹਰ ਇਹਦਾ ਪਾਣੀ ਵਗੈਰਾ ਕੁਛ ਨਹੀਂ ਨਿਕਲਦਾ, ਬਹੁਤ ਵਧੀਆ ਦਾਲ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਹੀ ਇਹਦੇ ਥੋੜ੍ਹੇ ਉਬਾਲੇ ਸ਼ੁਰੂ ਹੋ ਗਏ ਤਾਂ ਆਪਾਂ ਇਹਦਾ ਢੱਕਣ ਬੰਦ ਕਰ ਦਿੱਤਾ। ਜਿਹੜਾ ਆਪਣਾ ਬਚਿਆ ਕੱਦੂ ਸੀ ਉਹ ਆਪਾਂ ਬਿਲਕੁਲ ਖਰਾਬ ਨਹੀਂ ਕਰਨਾ, ਕਿਉਂਕਿ ਜੇ ਉਹਨੂੰ ਰੱਖਤਾ ਤਾਂ ਉਹ ਕਾਲਾ ਜਿਹਾ ਹੋ ਜੂ। ਤੇ ਆਪਾਂ ਉਹਦਾ ਕੀਤਾ ਜੀ ਕੱਦੂਕਸ ਤੇ ਆਪਾਂ ਸੋਚਿਆ ਚਲੋ ਨਾਲ ਹੀ ਇਹਦਾ ਥੋੜ੍ਹਾ ਜਿਹਾ ਰਾਇਤਾ ਪਾ ਲਾਂਗੇ। ਦਸ ਤੋਂ ਬਾਰਾਂ ਵਿਸਲਾਂ ਆਉਣ ਤੋਂ ਬਾਅਦ ਆਪਣੀ ਦਾਲ ਹੈ ਜਿਹੜੀ ਉਹ ਬਿਲਕੁਲ ਤਿਆਰ ਹੋ ਗਈ। ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਵੀ ਤੁਸੀਂ ਕੜਛੀ ਨਾਲ ਜਾਂ ਕਿਸੇ ਵੀ ਸਪੂਨ ਨਾਲ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਲਗਾਤਾਰ ਮੈਸ਼ ਕਰ ਲੈਣਾ, ਤਾਂ ਕਿ ਜਿਹੜਾ ਇਹਦੇ ਵਿੱਚ ਕੱਦੂ ਆਪਾਂ ਪਾਇਆ ਸੀ ਉਹ ਬਿਲਕੁਲ ਘੁਲ ਜੇ ਤੇ ਦਾਲ ਆਪਣੀ ਵਧੀਆ ਰਹੂਗੀ, ਕੋਈ ਘੁਲਦੀ ਨਹੀਂ ਉਸੇ ਤਰ੍ਹਾਂ ਹੀ। ਪਰ ਤੁਸੀਂ ਵਿਸਲਾਂ ਧਿਆਨ ਨਾਲ ਲਗਾਇਓ ਚੈੱਕ ਕਰਕੇ। ਤੇ ਉਸ ਤੋਂ ਬਾਅਦ ਜੀ ਆਪਾਂ ਇੱਕ ਕਿਸੇ ਵੀ ਬਰਤਨ ਵਿੱਚ ਲਿਆ ਜੀ ਤਿੰਨ ਤੋਂ ਚਾਰ ਚਮਚ ਦੇਸੀ ਘਿਓ ਦੇ, ਤੇ ਉਹਦੇ ਵਿੱਚ ਆਪਾਂ ਭੁੰਨਾਂਗੇ ਜੀਰਾ, ਤੇ ਇਹਨੂੰ ਆਪਾਂ ਸਾਰੇ ਸਮਾਨ ਨੂੰ ਹਲਕਾ ਹਲਕਾ ਜਿਹਾ ਭੁੰਨਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਸੁੱਕੀਆਂ ਲਾਲ ਮਿਰਚਾਂ ਤੇ ਇਹਨਾਂ ਨੂੰ ਆਪਾਂ ਕਰ ਦਾਂਗੇ ਜੀ ਮਿਕਸ। ਜਿਵੇਂ ਜਿਵੇਂ ਹਲਕਾ ਜਿਹਾ ਕਲਰ ਚੇਂਜ ਕਰੂਗਾ, ਇਹਦੇ ਵਿੱਚ ਪਾਈ ਆਪਾਂ ਅਦਰਕ, ਲਸਣ, ਹਰੀ ਮਿਰਚ। ਜਿਹੜੀ ਮਿਰਚ ਹੈ ਉਹਦਾ ਟੇਸਟ ਤੁਸੀਂ ਆਪਦੇ ਅਕੋਰਡਿੰਗ ਹੀ ਰੱਖਣਾ, ਕਿਉਂਕਿ ਆਪਾਂ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਮਿਰਚਾਂ ਪਾਈਆਂ ਹੈਗੀਆਂ। ਸਬਜ਼ੀ ਕਿੰਨੀ ਕੁ ਤਿੱਖੀ ਚਾਹੀਦੀ ਉਹ ਤੁਸੀਂ ਦੇਖਣਾ ਹੈਗਾ। ਉਸ ਤੋਂ ਬਾਅਦ ਜਦੋਂ ਇਹ ਤਿਆਰ ਹੋ ਗਿਆ ਤਾਂ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾਵਾਂਗੇ। ਇਹਦਾ ਟੇਸਟ ਕੋਈ ਨਹੀਂ ਹੁੰਦਾ, ਸਿਰਫ ਕਲਰ ਆਉਂਦਾ, ਬਹੁਤ ਵਧੀਆ ਇਸ ਮਿਰਚ ਦਾ ਜਿਹੜਾ ਦਾਲ ਨੂੰ ਕਲਰ ਆਊਗਾ। ਉਸ ਤੋਂ ਬਾਅਦ ਜੀ ਦੇਖੋ ਆਪਣੀ ਦਾਲ ਵੀ ਹੋ ਗਈ ਤਿਆਰ, ਇਹਨੂੰ ਆਪਾਂ ਮੈਸ਼ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਤਿਆਰ ਕੀਤਾ ਹੋਇਆ ਤੜਕਾ। ਤੇ ਤੁਸੀਂ ਦੇਖੋਗੇ ਦਾਲ ਦਾ ਕਲਰ ਵਗੈਰਾ ਬਹੁਤ ਵਧੀਆ ਹੈ ਤੇ ਖਾਣ ਵਿੱਚ ਕਿੰਨੀ ਟੇਸਟੀ ਹੈ ਉਹ ਤੁਹਾਨੂੰ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਬਣਾ ਕੇ ਦੇਖੋਗੇ। ਤੇ ਆਪਾਂ ਜੀ ਇਹਨੂੰ ਕੀਤਾ ਮਿਕਸ। ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਜੀ ਆਪਾਂ ਹਰਾ ਹਰਾ ਧਨੀਆ। ਆਪਣੀ ਦਾਲ ਬਣ ਕੇ ਹੋ ਗਈ ਜੀ ਤਿਆਰ ਤੇ ਤੁਸੀਂ ਵੀ ਹੁਣ ਇਸੇ ਦਾਲ ਨੂੰ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਦਾਲ ਤੁਹਾਨੂੰ ਇਹ ਕਿਹੋ ਜਿਹੀ ਲੱਗੀ ਮੈਨੂੰ ਜ਼ਰੂਰ ਦੱਸਿਓ। ਤੇ ਨਾਲ ਹੀ ਆਪਾਂ ਇਹਦੇ ਲਈ ਜੀ ਤਿਆਰ ਕੀਤਾ ਸੀ ਅੱਜ ਜਿਹੜਾ ਰਾਇਤਾ, ਤੇ ਆਪਾਂ ਸੋਚਿਆ ਉਹ ਵੀ ਬਣਾਵਾਂਗੇ। ਪਹਿਲਾਂ ਜੀਰਾ ਖਤਮ ਸੀ ਤਾਂ ਆਪਾਂ ਉਹ ਵੀ ਭੁੰਨ ਲਿਆ ਤੇ ਉਸ ਤੋਂ ਬਾਅਦ ਜੀ ਆਪਾਂ ਦਹੀਂ ਵਿੱਚ ਪਾਤਾ ਕੱਦੂ ਤੇ ਫਿਰ ਵਿੱਚ ਪਾਇਆ ਜੀ ਆਪਾਂ ਭੁੱਜਿਆ ਹੋਇਆ ਜੀਰਾ, ਕਾਲਾ ਨਮਕ, ਕਾਲੀ ਮਿਰਚ, ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਕੀਤਾ ਜੀ ਆਪਾਂ ਮਿਕਸ। ਬਹੁਤ ਟੇਸਟੀ ਹੈ, ਸਿੰਪਲ ਤਰੀਕੇ ਦਾ ਰਾਇਤਾ ਬਣਦਾ। ਜਿਹੜਾ ਧਨੀਆ ਬਚਿਆ ਸੀ ਆਪਾਂ ਉਹ ਵੀ ਵਿੱਚ ਹੀ ਪਾਤਾ। ਇਹ ਕਈ ਤਰੀਕਿਆਂ ਨਾਲ ਹੀ ਬਣਦਾ, ਆਪਾਂ ਬਹੁਤ ਸਾਰੀਆਂ ਵੀਡੀਓ ਵੀ ਪਾਈਆਂ, ਪਰ ਜੇ ਝਟਪਟ ਬਣਾਉਣਾ ਹੋਵੇ ਬਿਲਕੁਲ ਸਿੰਪਲ ਤਰੀਕਾ। ਤੇ ਆਪਾਂ ਨਾਲ ਬਣਾਈ ਜੀ ਰੋਟੀ ਤੇ ਉਸ ਤੋਂ ਬਾਅਦ ਸਭ ਨੂੰ ਕੀਤਾ ਸਰਵ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤੇ ਸਭ ਨੇ ਖਾਧੀ, ਬੜਾ ਮਜ਼ਾ ਆਇਆ। ਤੁਸੀਂ ਵੀ ਇਹ ਦਾਲ ਜ਼ਰੂਰ ਬਣਾਇਓ, ਇੰਜੋਏ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਨਹੀਂ ਬਣਾਈ ਵੀ ਸੋਨੂੰ ਇਹ ਦਾਲ ਕਿਹੋ ਜਿਹੀ ਲੱਗੀ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।